ਭਾਈ ਸਾਹਿਬ ਭਾਈ ਸੰਦੀਪ ਸਿੰਘ ਸਨੀ ਜੀ, ਜਿਨ੍ਹਾਂ ਨੇ ਸਿੱਖ ਕੌਮ ਦੀ ਲੱਥੀ ਹੋਈ ਪੱਗ ਸਿਰ ਦੇ ਉੱਤੇ ਦੁਬਾਰਾ ਰੱਖੀ ਤੇ ਸਿੱਖ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਗਏ, ਉਹਨਾਂ ਦੇ ਭਰਾ ਭਾਈ ਮਨਦੀਪ ਸਿੰਘ ਨੂੰ ਸਾਰੀ ਪੰਥਕ ਦਲਾਂ ਨੇ ਇਕੱਠੇ ਹੋ ਕੇ ਤਰਨ ਤਾਰਨ ਤੋਂ ਉਮੀਦਵਾਰ ਐਲਾਨਿਆ ਹੈ। ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਵਾਰਸ ਪੰਜਾਬ ਦੇ ਮੁੱਖ ਧਿਰਾਂ ਹੈ। ਹੁਣ ਵਾਰੀ ਸਿੱਖ ਕੌਮ ਦੀ ਹੈ। ਯੋਧੇ ਸੂਰਮੇ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ MLA ਬਣਾ ਕੇ ਮੁੱਲ ਤਾਰ ਦਈਏ ਵੀ ਆਓ ਸਾਰੇ ਰਲ ਕੇ ਹੰਭਲਾ ਮਾਰੀਏ, ਤਾਂ ਕਿ ਭਾਈ ਸੰਦੀਪ ਸਿੰਘ ਸਨੀ ਨੂੰ ਪਤਾ ਲੱਗ ਜੇ ਵੀ ਸਿੱਖ ਕੌਮ ਉਹਦੀ ਪਿੱਠ ਪਿੱਛੇ ਖੜ੍ਹੀ ਹੈ, ਜਿਹਦੇ ਲਈ ਉਹਨੇ ਛੋਟੇ ਛੋਟੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ ਤੇ ਕੁਰਬਾਨੀ ਕੀਤੀ। ਉਹ ਸਿੱਖ ਕੌਮ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਉਹਦੀ ਪਿੱਠ ਪਿੱਛੇ ਖੜ੍ਹੀ ਹੈ। ਆਓ ਸੰਗਤ ਜੀ, ਹੰਭਲਾ ਮਾਰੀਏ।